ਦੇਖੋ ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇਕਰਾਮਕਾਰ ਵੀ ਆ ਤੇ ਰਾਮਕਾਰ ਕੀ ਆ ਕਿ ਉਹਦੇ ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਕਿ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਝਾ ਕਰਕੇ ਤੇ ਆਪਣਾ ਫਾਰ ਦਾ ਪਰਪਸ ਆਫ ਇਸ ਟੇਲ ਨੂੰ ਜਿਹੜਾ ਉਹਨੇ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋਕ ਕੀਤਾ ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹਿ ਲਓ ਤੁਸੀਂ ਰੋਸ ਨੇ ਪ੍ਰਗਟ ਕੀਤਾ ਪਰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਸੀ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨਪੂਰਨ ਨਹੀਂ ਗਾਏ ਇਹ ਇਹ ਕਰਕੇ ਮੈਂ ਵਾਕਿਆ ਨੂੰ ਵੀ ਬੇਨਤੀ ਕਰਦਾ ਪਰ ਚਲੋ ਇਹਨਾਂ ਨੇ ਕੀਤੀ ਆ ਇਹਨਾਂ ਨੂੰ ਵੀ ਸਾਡੂ ਤਾੜਨਾ ਤਾਂ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਉਹ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲੱਖਣ ਦੀਆਂ ਆ ਉਹਨਾਂ ਨੂੰ ਡੈਮੇਜ ਕਰਨ ਦਾ ਯਤਨ ਹੈ ਪ੍ਰਧਾਨ ਸਾਹਿਬ ਹੀ ਕਿਹਾ ਉਹ ਗਰਲ ਵੱਲੋਂ ਜਿਹੜਾ ਆਪਣਾ ਆਪਣਾ ਉਹ ਬਹੁਤ ਉਹ ਬਹੁਤ ਹੋ ਚੁੱਕਾ ਦੇਖੋ ਉਹਨੂੰ ਆਪਣਾ ਆਪਣਾ ਦਰਜੋਨੇ ਕਰਾਇਆ ਠੀਕ ਆ ਉਹ ਕਿਉਂਕਿ ਲਾਅ ਦੀ ਪ੍ਰਕਿਰਿਆ ਆ ਪਾਰਜਾਦਾਰ ਜੀਆ ਬਿਆਨ ਕਰਨਾ ਪੁਲਿਸ ਨੇ ਉਹ ਆਪਣਾ ਉਹਨਾਂ ਦੇ ਸੇਤਵੇਂ ਬੈਤੇ ਉਹਦਾ ਮੈਂ ਤੁਹਾਨੂੰ ਦੱਸ ਦਿਆਂ ਬਿਆਨ ਕਦੇ ਵੀ ਮੁਲਜ਼ਮ ਤੇ ਹੁੰਦੇ ਹੁੰਦੇ 313 ਦੀ ਸਟੇਟਮੈਂਟ ਹੁੰਦੀ ਹੁੰਦੀ ਆ ਪਰ ਚਲੋ ਜੇ ਪੁਲਿਸ ਨੇ ਉਹਨੂੰ ਜੋਇਨ ਕਰਾਇਆ ਉਹਦੀ ਆਪ ਨੂੰ ਪ੍ਰਧਾਨ ਸਾਹਿਬ ਇੱਕ ਸਿੰਘ ਨਾ ਜਿਹੜਾ ਇੱਕ ਨਵੇਂ ਕਾਨੂੰਨ ਤਹਿਤ ਜਿਹੜੀ ਉੱਤੇ ਕਾਰਵਾਈ ਕੀਤੀ ਉਹਦਾ ਮੈਂ ਆਲਰੇਡੀ ਆਪਣੇ ਥੀਵ ਦੇ ਚੁੱਕਾ ਬਹੁਤ ਮਾੜੀ ਗੱਲ ਆ ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਫਿਲਮਾਂ ਦੇ ਵਿੱਚ ਇਹਦਾ ਨਕਲੀ ਸੈੱਟ ਦੂਸਰੀ ਪੁਬੰਦੀ ਲਗਾਈ ਜਾਊਗੀ ਉਹ ਪੁਬੰਦੀ ਲਾਈਗਾ ਉਹ ਸਿੰਘ ਸਾਹਿਬ ਨੇ ਕਹਿ ਦਿੱਤਾ ਠੀਕ ਹੈ ਮਾਂਗੇ ਤੇ ਲੁਧਿਆਣੇ ਵੱਲੋਂ ਇੱਕ ਹਿੰਦੂ ਸੈਸ਼ਫ ਸਾਣਾ ਤੇ